ਬਤਾਓ ਕਹਾਂ ਕਰਿਆ ਨਾ ਬੜਾ ਕੀ ਬਾਤ ਹੋਈ ਹੈ ਮੈਂ ਰਵੀ ਕੁਮਾਰ ਹਾਂ ਜੀ ਨਹਿਰੂ ਕਲੋਨੀ ਹਾਂਜੀ ਕੀ ਬਾਤ ਹੋਈ ਹੈ ਮਾਂ ਜੀ ਅੱਜ ਤਾਲਾ ਤੋੜਿਆ ਵਾ ਤੇ ਅੱਜ ਪੱਖਾ ਵੀ ਲੈ ਕੇ ਗਹਿਣਾ ਕੱਟੋ ਜੋ ਸਾਡਾ 10000 ਰੁਪਏ ਉਹ ਵੀ ਲੈ ਗਏ ਹੂੰ ਹਾਂ ਤਾਂ ਇਹ ਮੈਂ 4:30 ਵਜੇ ਆਇਆ ਦੇਖਿਆ ਤਾਂ ਕਮਰੇ ਦਾ ਤਾਲਾ ਟੁੱਟਿਆ ਦਾ ਕਿਸੇ ਜੀ ਤੁਸੀਂ ਕੰਮ ਕਰਦੇ ਦਿਓ ਮੈਡੀਕਲ ਕੋਈ ਕੁਕਿੰਗ ਹੈ ਦਾ ਅੱਛਾ ਕਿੰਨੀ ਦੇਰ ਹੋ ਗਈ ਤੁਹਾਨੂੰ ਤੇ ਕੰਮ ਕਰਦੇ ਆ ਠੀਕ ਸਾਰ ਹੋ ਗਿਆ ਅੱਛਾ ਤੇ ਤੁਹਾਨੂੰ ਕਦੋਂ ਪਤਾ ਲੱਗਾ ਤੁਸੀਂ ਕਸਟਮ ਘਰ ਆਏ ਤਾਂ ਤੁਹਾਨੂੰ ਪਤਾ ਲੱਗਾ ਕਿ ਅਸੀਂ ਮੈਂ 4:30 ਵਜੇ ਘਰ ਆਇਆ ਤਾਂ ਪਤਾ ਲੱਗਿਆ ਤੇ ਤੁਸੀਂ ਤਾਂ ਕੱਲੇ ਰਹਿੰਦੇ ਸੀ ਕਿ ਹੋਰ ਵੀ ਮੈਂ ਕੱਲ ਰਹਿੰਦਾ ਹਾਂ ਕੋਈ ਕੋ ਪਤਾ ਲੱਗੋ ਕੈਮਰਾ ਵਗੈਰਾ ਲੱਗਾ ਕੈਮਰਾ ਲੱਗਾ ਜਾਂ ਇੱਛਾ ਕੀਤਾ ਫਿਰ ਅਸੀਂ ਇਹ ਫਾਲੋਅ ਕਰਵਾਏ ਹਾਂਜੀ ਕਿੰਨੇ ਕਦਾ ਟੋਟਲ ਨੁਕਸਾਨ ਹੋ ਗਿਆ ਜੀ ਤੁਹਾਡਾ ਟੋਟਲ ਨੁਕਸਾਨ ਹੈ ਜੀ 50 6 ਅੱਛਾ ਜੀ ਤੇ ਕੋ ਪਤਾ ਲੱਗਾ ਕਿੰਨੇ ਮੁੰਡੇ ਇਹ ਜਾਂ ਕੁਝ ਪਤਾ ਹੈ ਨਹੀਂ ਪਤਾ ਲੱਗਿਆ ਕੈਮਰੇ ਤੇ ਇੱਕ ਹੀ ਆਂਦਾ ਕੱਲਾ ਅੱਛਾ ਜੀ ਹੋਰ ਕੀ ਕੀ ਤੁਹਾਡਾ ਲੈ ਕੇ ਜੀ ਹਾਂ ਜੀ ਪੱਖਾ ਹੈ ਗਹਿਣਾ ਹੈ ਮਾਲਾ ਹੈ ਗੁੱਠੀ ਹੈ ਚੈਨੀ ਹੈ ਕੱਪ 10000 ਰੁਪਏ ਅੱਛਾ ਹਾਂ ਜੀ ਤੇ ਅੱਜ ਹੀ ਸਾਰਾ ਸਮਾਨ ਲੈ ਕੇ ਹਾਂ ਜੀ ਹਾਂ ਜੀ ਆਏ ਕਦੋਂ ਪਤਾ ਲੱਗਾ ਕਿੱਥੋਂ ਦੀ ਕੋ ਟੱਪ ਕੇ ਆਏ ਜਾਂ ਕਿਤੋਂ ਇਹ ਕਾਂਦੇ ਟੱਪ ਕੇ ਆਏ ਜੀ ਪਤਾ ਕੈਮਰਾ ਦੇਖਿਆ ਤਾਂ ਕਾਂਦੇ ਟੱਪ ਕੇ ਆਏ 1 ਵਜੇ 1 ਵਜੇ ਦੁਪਹਿਰ ਨੂੰ ਹਾਂਜੀ ਹਾਂਜੀ ਇੱਥੇ ਤੁਹਾਡੇ ਘਰ ਤੇ ਕਿਰਾਏ ਤੇ ਰਹਿੰਦੇ ਕਿ ਆਪਣਾ ਇੱਥੇ ਨਹੀਂ ਕਿਰਾਏ ਤੇ ਰਹਿੰਦੇ ਹਾਂਜੀ ਦੇਖੋ ਹੋਰ ਕਿ ਤੁਹਾਡੇ ਇੱਥੇ ਕੋਈ ਤੁਹਾਡੇ ਬੱਚੇ ਜਾਂ ਇੱਥੇ ਕੋਈ ਨਹੀਂ ਨਹੀਂ ਇੱਥੇ ਕੋਈ ਨਹੀਂ ਇੱਥੇ ਤੁਸੀਂ ਕੱਲੇ ਰਹਿੰਦੇ ਸੀ ਹਾਂਜੀ ਹਾਂਜੀ ਹੁਣ ਇਸ ਤੋਂ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਟ ਕਰਦੇ ਸੀ ਹਾਂਜੀ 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 ਕੀ ਪੁਲਿਸ ਆਈ ਇੱਥੇ ਮੌਕੇ ਤੇ ਪੁਲਿਸ ਮੌਕੇ ਤੇ ਆ ਰਹੇ ਕਹਿੰਦੇ ਆ ਮੌਕਾ ਦੇਖਾਂ ਹਾਂਜੀ ਕੋਈ ਨਹੀਂ ਹਾਂਜੀ ਕੋਈ ਨਹੀਂ ਕੀ ਮੰਗ ਕੀ ਕਰਦੇ ਹੋ ਜੀ ਨੰਗੇ ਕਰਦੇ ਜਿਆ ਜਿਹੜਾ ਨਿੱਤਿਆ ਵਾਵਾ ਹੈ ਕਿ ਨਾ ਬਾਕੀ ਉਹਨੂੰ ਤਾਂ ਵੈਸਾ ਜਾਂ ਥੋੜੀ ਜਿਹੀ ਮਾੜੀ ਮੋਟੀ ਪਤਾ ਲੱਗੇ ਕਿ ਕਿੱਦਾਂ ਦੂਸਰੇ ਘਰ ਚ ਕੀ ਕਰਨਾ ਕਿਹਨੇ ਕਰਨਾ ਮਟੋੜਾ ਤੁਹਾਡਾ 50 ਤੋਂ 60000 ਦਾ ਨੁਕਸਾਨ ਆ ਜੀ ਆ ਜੀ ਉਸ ਜਿਹੜੇ ਬੰਦੇ ਨੇ ਚੋਰੀ ਕੀਤੀ ਹੈ ਉਹਨੂੰ ਕੁਝ ਪਤਾ ਸੀ ਕਿ ਕਿੱਥੇ ਗਿਆਣਾ ਪਿਆ ਜਾਂ ਕੁਝ ਸੀ ਪਤਾ ਲੱਗਾ ਨਹੀਂ ਜੀ ਉਹ ਤਾਂ ਅੰਦਰ ਹੀ ਗਿਆਣਾ ਕਿੱਥੇ ਪਿਆ ਸੀ ਗਿਆਣਾ ਮੰਦਰ ਚ ਪਿਆ ਸੀ ਉਹ ਮੰਦਰ ਚੋਂ ਹੀ ਲੈ ਗਿਆ ਤੇ ਪੈਸੇ ਵਗੈਰਾ ਕਿੱਥੇ ਪੈਸੇ ਬੈਗ ਚ ਸਨ ਤੇ ਹੋਰ ਜੇ ਹੋਰ ਕੀ ਲੈ ਗਿਆ ਪੱਖਾ ਜੇ ਛੱਤ ਵਾਲਾ ਪੱਖਾ ਛੱਤ ਵਾਲਾ ਪੱਖਾ ਹੀ ਲੈ ਗਿਆ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਨੂੰ ਮੰਗ ਇਹ ਕਰਦੇ ਜੀ ਪਹਿਲੇ ਉਹਨੂੰ ਪਿਆ ਗ੍ਰਿਫਤਾਰ ਕਿੱਥੇ ਜਾਏ ਫਿਰ ਉਹਨਾਂ ਦੇ ਪੁੱਛਣ ਮੇਰਾ ਸਮਾਨ ਸਾਰਾ ਦੇ ਦੇਵੇ ਤੂੰ ਮੇਰਾ ਨਾਮ ਵਿਨੀਤ ਸ਼ਰਮਾ ਆ ਹਾਂਜੀ ਸਾਡਾ ਘਰ ਨਾਲ ਦਾ ਘਰ ਹੀ ਆ ਜੀ ਹਾਂਜੀ ਕੀ ਗੱਲ ਹੋਈ ਭਾਜੀ ਇੱਥੇ ਅੱਜ ਇਹ ਰਵੀ ਕੁਮਾਰ ਜੀ ਸਾਡੇ ਇੱਥੇ ਨਾਲ ਦੇ ਗਵੰਡੀ ਘਰ ਕਿਰਾਏ ਤੇ ਰਹਿੰਦੇ ਨੇ ਮੈਸਰ ਕੰਮ ਕਰਦੇ ਵਿਚਾਰੇ ਰੋਜ਼ ਸੇਰੇ ਜਾਂਦੇ ਸ਼ਾਮੀ ਰਾਤ ਹੀ ਆਉਂਦੇ ਹਾਂਜੀ ਇਹਨਾਂ ਦੇ ਘਰਾਂ ਚੋਰੀ ਹੋ ਗਈ ਜਿੱਦੇ ਪੱਖਾ ਇਹਨਾਂ ਦੇ ਪੈਸੇ ਜੜ ਜਮਾ ਕੀਤੇ ਵਿਚਾਰਿਆਂ ਨੇ ਮਿਹਨਤ ਕਰ ਕਰਕੇ ਪਲੱਸ ਅੰਗੂਠੀਆਂ ਵਾਲੀਆਂ ਹੋਰ ਵੀ ਸੋਨੇ ਦਾ ਸਮਾਨ ਚਾਂਦੀ ਦਾ ਸਮਾਨ ਸਾਰਾ ਚੋਰੀ ਕਰਕੇ ਲੈ ਗਏ ਕਿੰਨੀ ਦੇਰ ਤੋਂ ਇਹ ਜਗ੍ਹਾ ਤੇ ਰਹ ਰਹੇ ਸੀ ਇਹ? ਇਹ ਭਾਈ ਇੱਥੋਂ ਕਾਫੀ ਦੇ ਹੋ ਗਏ ਆ 15-20 ਸਾਲ ਹੋ ਗਏ ਇੱਥੇ ਰਹਿੰਦੇ ਨੇ। ਅੱਛਾ ਕਿਰਾਏ ਤੇ ਰਹਿੰਦੇ ਸੀ ਇੱਥੇ? ਹਾਂਜੀ ਕਿਰਾਏ ਤੇ ਰਹਿੰਦੇ ਆ। ਤੇ ਕੁਝ ਪਤਾ ਲੱਗਾ ਕੋਈ ਕਿ ਹਾਂਜੀ ਸਾਡੇ ਨਾਲ ਦਾ ਇੱਕ ਇੱਕ ਘਰ ਛੱਡ ਕੇ ਸਾਡਾ ਘਰ ਛੱਡ ਕੇ ਇੱਕ ਬੰਦਾ ਹੈਗਾ ਲੱਭੂ ਲੱਭੂ ਉਹ ਸੀਸੀਟੀਵੀ ਤੇ ਕੈਪਚਰ ਹੋਇਆ ਉਹੀ ਸਮਾਨ ਸਾਰਾ ਚੋਰੀ ਕਰਕੇ ਲੈ ਗਿਆ ਔਰ ਇਹ ਸੀਸੀਟੀਵੀ ਸਾਡੇ ਕੋਲ ਹੈਗੀ ਹੈ ਪੁਲਿਸ ਨੂੰ ਇਸ ਬਾਰੇ ਕੰਪਲੇਂਟ ਦਿੱਤੀ ਕਿ ਅਸੀਂ ਪੁਲਿਸ ਕੰਪਲੇਂਟ ਕਰ ਆਏ ਆ ਮੇਜਰ ਨੰਬਰ ਦੇ ਆਏ ਕੰਪਲੇਂਟ ਵੀ ਦੇ ਆਏ ਮੱਲੇ ਵੱਲੋਂ ਵੀ ਦੇ ਆਏ ਤੇ ਆਪਣੇ ਵੱਲੋਂ ਵੀ ਦੇ ਆਏ ਇਸ ਤੋਂ ਪਹਿਲੇ ਵੀ ਕੋਈ ਇਹੋ ਜਿਹੀ ਵਾਰਦਾਤ ਹੋ ਇਸ ਤੋਂ ਪਹਿਲੇ ਵੀ ਨੇ ਕਾਫੀ 4 5 6 ਮਹੀਨੇ ਪਹਿਲਾਂ ਵੀ ਕੀਤੀਆਂ ਜੀ ਹੁਣ ਪੁਲਿਸ ਨੇ ਕੋਈ ਆਏ ਮੌਕੇ ਤੇ ਕੋਈ ਸਾਈ ਕੋਈ ਨਹੀਂ ਪੁਲਿਸ ਉਧਰ ਕੋਈ ਨਹੀਂ ਆਈ ਉਹ ਗੈਪ ਹੋ ਗਿਆ ਲੱਭਾ ਨਹੀਂ ਹਰੇ ਕੋਈ ਸਬੂਤ ਵੀ ਹੋਈ ਨਹੀਂ ਸੀ ਕਿਨੇ ਚੋਰੀ ਕੀਤੀ ਹੁਣ ਸਾਡੇ ਕੋਲ ਸੀਸੀਟੀਵੀ ਦੀ ਪੂਰੀ ਫੁਟੇਜ ਹੈਗੀ ਹੈ ਮੁੱਖੇ ਦੇ ਪੁਲਿਸ ਪਹੁੰਚੀ ਹਾਂ ਜੀ ਹਜੇ ਤੱਕ ਨਹੀਂ ਆਏ ਕਹਿ ਰਹੇ ਸੀ ਆ ਰਹੇ ਕੰਪਲੇਂਟ ਦੇ ਰਹੇ ਇੱਕ ਸਾਡਾ ਬੰਦਾ ਉੱਥੇੋਂ ਲੈ ਕੇ ਆ ਰਿਹਾ ਕੀ ਮੰਗ ਕੇ ਕਰਦੇ ਭਾਜੀ ਤੁਸੀਂ ਮੰਗਿਆ ਰਦੇ ਤੇ ਕਾਰਵਾਈ ਕੀਤੀ ਜਾਏ ਇਹਨੂੰ ਮਲੇ ਰਕੜਾ ਜਾਵੇ ਅਸੀਂ ਨਹੀਂ ਇੱਥੇ ਗੰਦੇ ਬੰਦੇ ਰੱਖਣਾ ਆਪਣੇ ਮਲੇ ਆ ਕੇ ਮੌਕਾ ਦੇਖਿਆ ਜੀ ਮੌਕਾ ਦੇਖ ਕੇ ਉਹਨਾਂ ਦੇ ਘਰ ਦਾ ਦਵਾਜਾ ਖਲਾਇਆ ਜਿਨ੍ਹਾਂ ਦੇ ਇਲਜ਼ਾਮ ਲਾਇਆ ਉਹਨਾਂ ਦਾ ਉਹਨਾਂ ਦਾ ਬੇਟਾ ਤੇ ਮਾਂ ਜਿਹੜੀ ਆ ਉਹ ਕਿਤੇ ਬਾਜ਼ਾਰ ਗਏ ਨੇ ਉਹ ਕਿਤੇ ਲਿਆ ਕੇ ਥਾਣੇ ਪੇਸ਼ ਕਰ ਦਿੰਦੇ ਆ ਅਗਲੀ ਤਰੀਕੀ ਚੋ ਉਦੇ ਉਰ ਦੇ ਅਗਲੀ ਕਾਰਵਾਈ ਕੀਤੀ ਜਾਗੀ ਪਰ ਘਰ ਦੇ ਵਿੱਚ ਕੋਈ ਐਹੋ ਜੀ ਤਰਾਜੁਬ ਚੀਜ਼ ਨਹੀਂ ਮਿਲੀ ਸਿਰ ਪਤਾ ਲੱਗ ਕਿ ਕਿੰਨੇ ਕ ਦਾ ਕੀ ਕੀ ਚੀਜ਼ ਦੇ ਲੋਟ ਹੈ ਕਿਸ ਪਤਾ ਲੱਗਾ ਨਹੀਂ ਪਤਾ ਨਹੀਂ ਪਤਾ ਤੇ ਲੱਗਾ ਇਹਨਾਂ ਨੇ ਜੋ ਲਿਖਾਇਆ ਵਾ ਉਸ ਮੁਤਾਬਕ ਲਿਖਾਇਆ ਵਾ ਅਗਲੇ ਜਦੋਂ ਅਸੀਂ ਦੋਸ਼ੀ ਨੂੰ ਫੜਾਂਗੇ ਫਿਰ ਉਦੋਂ ਪਤਾ ਲੱਗੇਗਾ ਕਿ ਕੀ ਕੀ ਚੀਜ਼ ਬਰਾਮਦ ਹੋਈ ਹੈ ਜੇ ਦੋਸ਼ੀ ਕੀਤਾ ਜਾਊਗਾ ਬਿਲਕੁਲ ਹੀ ਬਿਲਕੁਲ ਬਿਲਕੁਲ ਮੌਕੇ ਮੌਕੇ ਦੇ ਉਸੇ ਹਲੇ ਜਾਣੀ ਹੈ ਇਹ ਕਿਹੜਾ ਇਲਾਕਾ ਜੀ ਹੈ ਇਹੋ ਹੈਗਾ ਜੀ ਆਪਣਾ ਕਿਹੜਾ ਕੋਲ ਜੀ ਨਰ ਨਰਕ ਕਲੋਨੀ ਨਰਕ ਕਲੋਨੀ 88 ਫੁੱਟ ਰੋਡ ਮੀਠਾ ਰੋਡ ਨੇੜੇ ਬਾਬਾ ਮੀਰ ਸਾਹਿਬ